ਪਿੰਡ ਝੱਜ ਦੇ ਭਾਰਤੀ ਫੌਜ ਲੈਸ ਨਾਇਕ ਦੇ ਅਹੁਦੇ ਤੇ ਤੈਨਾਤ ਉਨੱਤੀ ਸਾਲਾ ਸੈਨਿਕ ਬਲਜੀਤ ਸਿੰਘ ਉਸ ਸਮੇਂ ਸ਼ਹਾਦਤ ਦਾ ਜਾਮ ਪੀ ਗਏ, ਜਦੋਂ ਦੁਸ਼ਮਣਾਂ ਦਾ ਸਾਹਮਣਾ ਕਰਦਿਆਂ ਫੌਜ ਦੀ ਅਰਮਦਾ ਗੱਡੀ ਡੂੰਘੀ ਖੱਡ ਦੇ ਵਿੱਚ ਡਿੱਗੀ ਹੈ। ਇਸ ਗੱਡੀ ਦੇ ਵਿੱਚ ਸਵਾਰ ਹੋਰ ਸੈਨਿਕ ਵੀ ਜ਼ਖਮੀ ਹੋਏ। ਚਾਰ ਸੈਨਿਕ ਜ਼ਖਮੀ ਹੁੰਦੇ ਨੇ, ਪਰ ਬਲਜੀਤ ਸਿੰਘ ਦੀ ਹਾਦਸੇ ਦੇ ਵਿੱਚ ਸ਼ਹਾਦਤ ਹੋ ਗਈ ਹੈ। ਬਲਜੀਤ ਸਿੰਘ ਪੁੱਤਰ ਸੰਤੋਖ ਸਿੰਘ ਦੋ ਹਜ਼ਾਰ ਚੌਦਾਂ ਦੇ ਵਿੱਚ ਫੌਜ ਦੀ ਦੋ ਪੈਰਾ ਐਸਐਫ ਦੇ ਵਿੱਚ ਭਰਤੀ ਹੋਇਆ ਸੀ ਤੇ ਇਸ ਸਮੇਂ ਜੰਮੂ ਕਸ਼ਮੀਰ ਦੇ ਰਜੌਰੀ ਦੇ ਵਿੱਚ ਡਿਊਟੀ ਤੇ ਤੈਨਾਤ ਸੀ। ਪਰਿਵਾਰਕ ਮੈਂਬਰਾਂ ਨੂੰ ਜਦ ਸੂਚਨਾ ਮਿਲੀ ਤਾਂ ਪਰਿਵਾਰ ਦੇ ਵਿੱਚ ਸੋਗ ਦੀ ਲਹਿਰ ਦੌੜ ਪਈ। ਉੱਥੇ ਹੀ ਦੱਸ ਦਈਏ ਕਿ ਦੁਸ਼ਮਣਾਂ ਦਾ ਸਾਹਮਣਾ ਕਰਦਿਆਂ ਹੋਇਆਂ ਫੌਜ ਦੀ ਜਿਹੜੀ ਗੱਡੀ ਹੈ, ਉਹ ਅਚਾਨਕ ਖੱਡ ਦੇ ਵਿੱਚ ਡਿੱਗਦੀ ਹੈ। ਦੋ ਸੌ ਫੁੱਟ ਡੂੰਘੀ ਖੱਡ, ਜੋ ਕਿ ਮੁਨਾਜ ਕੋਟੇ ਖੇਤਰ ਦੇ ਲਾਗੇ ਹੈ, ਜਿਸ ਦੇ ਵਿੱਚ ਕਿ ਬਲਜੀਤ ਸਿੰਘ ਦੀ ਸ਼ਹਾਦਤ ਹੁੰਦੀ ਹੈ। ਜੱਦੀ ਪਿੰਡ ਵਿਖੇ ਹੁਣ ਉਹਨਾਂ ਦਾ ਨਮ ਅੱਖਾਂ ਦੇ ਨਾਲ ਤੇ ਸਰਕਾਰੀ ਸਨਮਾਨਾਂ ਦੇ ਨਾਲ ਅੰਤਮ ਸੰਸਕਾਰ ਕੀਤਾ ਗਿਆ। ਇੱਥੇ ਪੈਰਾ ਦੋ ਦੇ ਵੱਲੋਂ ਆਈ ਫੌਜ ਦੀ ਟੁਕੜੀ ਦੇ ਵੱਲੋਂ ਸ਼ਰਧਾਂਜਲੀ ਦਿੱਤੀ ਗਈ। ਇਸ ਤੋਂ ਇਲਾਵਾ ਪ੍ਰਸ਼ਾਸਨਿਕ ਅਧਿਕਾਰੀ, ਐਸਡੀਐਮ ਸੇਬੋ, ਨਾਇਬ ਤਹਿਸੀਲਦਾਰ ਨੂਰਪੁਰ ਬੇਦੀ ਤੇ ਇਸ ਦੇ ਨਾਲ ਰਿਪੂ ਕਪੀਟ ਤੇ ਤੇ ਇਸ ਤੋਂ ਇਲਾਵਾ ਪ੍ਰਸ਼ਾਸਨਿਕ ਅਧਿਕਾਰੀ, ਐਸਡੀਐਮ ਤੇ ਹੋਰ ਵੀ ਜਿਹੜੇ ਅਹੁਦੇਦਾਰ ਨੇ, ਹਲਕਾ ਵਿਧਾਇਕ ਚੱਢਾ ਤੇ ਹੋਰ ਭਾਜਪਾ ਜ਼ਿਲ੍ਹਾ ਪ੍ਰਧਾਨ ਵੀ ਮੌਕੇ ਤੇ ਪਹੁੰਚੇ, ਬੀੜ ਸਿੰਘ ਲਾਲਪੁਰਾ, ਜਿਨ੍ਹਾਂ ਵੱਲੋਂ ਕਿ ਇੱਥੇ ਸ਼ਰਧਾਂਜਲੀ ਦਿੱਤੀ ਗਈ। ਐਸਐਚਓ ਨੂਰਪੁਰ ਬੇਦੀ ਗੁਰਵਿੰਦਰ ਸਿੰਘ ਢਿੱਲੋਂ ਵੀ ਇੱਥੇ ਮੌਜੂਦ ਸਨ।
ਗੇਟ ਪੰਜ ਸੱਤ।
ਬੋਲੇ ਸੋ ਨਿਹਾਲ। ਸਾਰੇ ਦੂਰ ਦੂਰ ਹੋ ਜਾਓ।
ਬੇਸ਼ਾ।
ਹਾਂ, ਠੀਕ ਹੈ। ਕੋਈ ਨਹੀਂ, ਕੋਈ ਨਹੀਂ। ਇੱਥੇ ਨੂੰ ਬਸ ਬਸ ਬਸ, ਬਹਿ ਜਾਓ ਭਾਈ, ਬਹਿ ਜਾਓ, ਬਹਿ ਜਾਓ। ਭਾਈ, ਰੋ ਨਾ, ਪਰਮਾਤਮਾ ਦਾ ਨਾਮ ਲਓ, ਪਰਮਾਤਮਾ ਦਾ ਨਾਮ ਲਓ, ਰੋ ਨਾ। ਮਾਲਕ ਅੱਗੇ ਅਰਦਾਸ ਕਰੋ ਕਿ ਅੱਗੇ ਜਗ੍ਹਾ ਦੇ।
ਵੀ ਪਹੁੰਚੇ ਹੋ। ਸਾਰੇ ਇਲਾਕੇ ਵਾਸਤੇ, ਪਰਿਵਾਰ ਵਾਸਤੇ ਬੜੀ ਦੁਖਦਾਈ ਘਟਨਾ। ਸਿਰਫ ਉਨੱਤੀ ਸਾਲ ਦਾ ਸਾਡਾ ਨੌਜਵਾਨ ਅ, ਅ, ਭਾਰਤੀ ਫੌਜ ਦੇ ਵਿੱਚ ਸੇਵਾਵਾਂ ਨਿਭਾਉਂਦਾ ਹੋਇਆ ਦੇਸ਼ ਦੇ ਲਈ ਸ਼ਹੀਦ ਹੋ ਗਿਆ। ਸੋ ਪਹਿਲਾਂ ਵੀ ਸਾਡੇ ਇਲਾਕੇ ਦੇ ਕਈ ਜਿਹੜੇ ਨੌਜਵਾਨ ਹੈ, ਉਹ ਸ਼ਹੀਦ ਹੋਏ ਨੇ। ਵਾਹਿਗੁਰੂ ਪਰਮਾਤਮਾ ਦੇ ਅੱਗੇ ਤਾਂ ਇਹੀ ਅਰਦਾਸ ਕਰਦੇ ਹਾਂ ਵੀ ਕਿ ਜਿਹੜਾ ਬਾਰਡਰਾਂ ਦੇ ਉੱਪਰ ਇੱਦਾਂ ਦਾ ਮਾਹੌਲ ਬਣੇ ਕਿ ਹੋਰ ਮਾਵਾਂ ਦੇ ਪੁੱਤ ਆਪਣੀ ਜਾਨ ਨਾ ਗਵਾਉਣ।
ਸਰ, ਪਰਿਵਾਰ ਲਈ ਤੁਸੀਂ ਪੰਜਾਬ ਸਰਕਾਰ ਵੱਲੋਂ ਕੋਈ?
ਗੌਰਮੈਂਟ ਦੀ ਜਾਂ ਵੈਸੇ ਤਾਂ ਜੋ ਜਿਹੜਾ ਪਰਿਵਾਰ ਦਾ ਘਾਟਾ ਕਿਸੇ ਵੀ ਕੀਮਤ 'ਤੇ ਉਹ ਪੂਰਾ ਨਹੀਂ ਕੀਤਾ ਜਾ ਸਕਦਾ, ਨਾ ਕਿਸੇ ਵੀ ਤਰ੍ਹਾਂ ਨੂੰ ਤੋਲਿਆ ਜਾ ਸਕਦਾ, ਪਰ ਗੌਰਮੈਂਟ ਦੀ ਪਾਲਿਸੀ ਮੁਤਾਬਕ ਇਹ ਜਿਹੜੀ ਵੀ ਸਪੋਰਟ ਹੈ, ਉਹ ਕੀਤੀ ਜਾਏਗੀ।
ਬੋਲੇ, ਕਿਸ ਤਰ੍ਹਾਂ ਪਤਾ ਚੱਲਦਾ ਜੀ ਜਦੋਂ ਕਾਲ ਆਉਂਦੀ ਹੈ ਜੀ ਸ਼ਹੀਦ ਦੀ?
ਹਾਂਜੀ। ਬਸ ਜਦੋਂ ਕਾਲ ਸਾਨੂੰ ਤਾਂ ਐਕਸੀਡੈਂਟ ਦੀ ਕਾਲ ਆਈ ਸੀ ਜੀ। ਉਹ ਤੋਂ ਬਾਅਦ ਫਿਰ ਕੱਲ੍ਹ ਸਾਨੂੰ ਦੁਪਹਿਰ ਤੋਂ ਬਾਅਦ ਪਹਿਲਾਂ ਪਤਾ ਲੱਗਿਆ ਵੀ ਮਤਲਬ ਡੈਥ ਹੋ ਗਈ ਉਹਨਾਂ ਦੀ। ਇੱਕੋ ਇੱਕ ਘਰ ਦਾ ਚਿਰਾਗ ਸੀ, ਉਹ ਕਮਾਉਣ ਵਾਲਾ ਸੀ ਬੰਦਾ।
ਤੋਂ ਬਿਨਾਂ ਬਸ ਬੜਾ ਸੰਘਰਸ਼ ਕੀਤਾ ਜੀ ਮੁੰਡੇ ਨੇ, ਬਹੁਤ ਹੀ ਜ਼ਿਆਦਾ ਸੰਘਰਸ਼ ਕੀਤਾ ਉਹਨੇ।
ਬੜਾ ਗਰੀਬ ਪਰਿਵਾਰ ਸੀ।
ਬਾਕੀ ਸਾਰਾ ਘਰ ਦਾ ਦਾਰੋਮਦਾਰ ਉਹਦੇ ਤੇ ਚੱਲ ਰਿਹਾ ਸੀ, ਜੋ ਵੀ ਹੈਗਾ। ਮਤਲਬ ਛੋਟਾ ਭਰਾ ਘਰੇ ਵਿਹਲਾ ਆ, ਪਿਤਾ ਦੀ ਡੈਥ ਹੋ ਗਈ, ਅੱਠ ਮਹੀਨੇ ਪਹਿਲਾਂ ਡੈਥ ਹੋਈ ਹੈ। ਡੇਢ ਸਾਲ ਵਿਆਹ ਸ਼ਾਦੀ ਹੋਈ ਨੂੰ ਹੋਇਆ ਉਹਦੀ। ਹੋ ਗਿਆ ਹੁਣ ਬਾਕੀ ਕਹਿਣ ਨੂੰ ਗੱਲੇ ਨਹੀਂ ਹੈਗੀ।
ਬੜੀ ਗਰੀਬੀ। ਬੜਾ ਗਰੀਬ ਪਰਿਵਾਰ, ਇੱਕੋ ਇੱਕ ਕਮਾਊ ਪੁੱਤ ਸੀ। ਪਹਿਲਾਂ ਅੱਠ ਨੌ ਮਹੀਨੇ ਹੋ ਗਏ, ਉਦੋਂ ਪਿਤਾ ਦੀ ਡੈਥ ਹੋ ਗਈ ਹੈ ਪਿਤਾ ਦੀ, ਤੇ ਸਾਨੂੰ ਤਾਂ ਪਰਸੋਂ ਹੀ ਕਾਲ ਆਈ ਕਿ ਉਹਦਾ ਐਕਸੀਡੈਂਟ ਹੋ ਗਿਆ। ਕੱਲ੍ਹ ਪਤਾ ਲੱਗਿਆ ਕਿ ਉਹਨਾਂ ਦੀ ਜਿਹੜੀ ਹੈ ਮੌਤ ਹੋ ਗਈ। ਤੇ ਵਿਆਹ ਨੂੰ ਵੀ ਤਕਰੀਬਨ ਡੇਢ ਕੁ ਸਾਲ ਹੋਇਆ ਹਜੇ। ਆਹ ਕੋਠੀ ਵੀ ਨਵੀਂ ਪਾਈ ਉਹਨਾਂ। ਸਿਰਫ ਇਨਕਮ ਦਾ ਸਾਧਨ ਜਿਹੜਾ ਪਰਿਵਾਰ ਨਾਲ ਬੜੀ ਗਰੀਬੀ ਦੇਖੀ, ਸਿਰਫ ਇਸੇ ਮੁੰਡੇ ਪਰ ਹੁਣ ਜਿਹੜੀ ਆਸ ਸੀਗੀ। ਜਿਹੜਾ ਛੋਟਾ ਭਰਾ ਹੈ ਉਹ ਵਿਚਾਰਾ ਪਾਠ ਕਰਦਾ, ਉਹ ਵੀ ਵਿਹਲੇ ਹੀ ਹੈ। ਤੇ ਇਸ ਘਰ ਦਾ ਜਿਹੜਾ ਬਿਲਕੁਲ ਜਿਹੜਾ ਇਨਕਮ ਦਾ ਸਾਧਨ ਕੋਈ ਨਹੀਂ ਸੀ ਇਸ ਮੁੰਡੇ ਤੇ ਵਿਚਾਰਾ। ਤੇ ਇਹੋ ਜਿਹਾ ਜਿਹੜੀ ਅ, ਕੁੜੀ ਵਿਆਹੀ, ਉਹ ਵੀ ਹੁਣੇ ਪੜ੍ਹਦੀ ਸੀ ਤੇ ਉਹਦੀ ਵੀ ਉਮਰ ਬੜੀ ਘੱਟ ਹੈ। ਮੈਨੂੰ ਆਸ ਹੈ ਵੀ ਵੀਹ ਬਾਈ ਸਾਲ ਦੀ ਕੁੜੀ ਦੀ ਉਮਰ ਹੈ ਹਜੇ, ਤੇ ਬੜਾ ਲੋਹੜਾ ਹੋਇਆ ਪਿੰਡ 'ਚ। ਤੇ ਇਹੋ ਜਿਹੇ ਪਰਿਵਾਰ ਨੂੰ ਮਹਾਰਾਜ ਨਾਲ ਸੱਟ ਲਾਈ ਤੇ ਇੰਨਾ ਜਿਹੜਾ ਦੁੱਖ ਝੱਲਿਆ ਨਹੀਂ ਜਾ ਸਕਦਾ। ਸਾਰਾ ਪਿੰਡ ਜਿਹੜਾ ਉਹ ਵਿਯੋਗ 'ਚ ਬੈਠਾ ਹੈ। ਸੋ ਅਸੀਂ ਤਾਂ ਪਰਮਾਤਮਾ ਨੂੰ ਇਹੀ ਅਰਜ਼ ਕਰਦੇ ਹਾਂ ਕਿ ਇਸ ਪਰਿਵਾਰ ਨੂੰ ਬਲ ਬਖਸ਼ੇ।
ਬਲਾਕ ਨੂਰਪੁਰ।